ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Baldev Singh Sirsa ਅਤੇ ਮੇਰੇ ਨਾਲ ਸਰਦਾਰ ਨਸੀਬ ਸਿੰਘ ਜੀ ਸਾਂਗੜਾ, ਪੰਜਾਬ ਪ੍ਰਧਾਨ, ਅਤੇ ਬਲਵਿੰਦਰ ਸਿੰਘ, ਜਤਿੰਦਰ ਸਿੰਘ ਮੋਦੇ ਅਤੇ ਕਸ਼ਮੀਰ ਸਿੰਘ ਸੰਧੂ ਸਾਹਿਬ ਖਲੋਤੇ ਨੇ। ਅੱਜ ਅਸੀਂ ADC ਸਾਹਿਬ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਦਰਿਆ ਬਿਆਸ ਦਾ ਕੁਦਰਤੀ ਵਹਾਅ ਬਦਲਿਆ ਜਾ ਰਿਹਾ ਔਰ ਸਾਡੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਤੇ ਉਹਦੇ ਤੇ 30/5/24 ਨੂੰ ਪਰਮਾਨੈਂਟ ਸਟੇ ਦਿੱਤਾ ਗਿਆ ਸੀ ਕਿ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ। ਲੇਕਿਨ ਡੇਰੇ ਵੱਲੋਂ ਉਸੇ ਤਰ੍ਹਾਂ ਹੀ ਦਰਿਆ ਨੂੰ ਜਿਹੜਾ ਸੀ ਉਹ ਬਦਲਿਆ, ਉਹਦਾ ਵਹਾਅ ਬਦਲਿਆ ਜਾ ਰਿਹਾ। ਤੇ ਫਿਰ ਅਸੀਂ ਉਹ ਸਾਰੇ ਸਬੂਤ ਲੈ ਕੇ ਤੇ ਅਦਾਲਤ ਦੇ ਜਿਹੜਾ ਸੀ ਜਾ ਕੇ ਉੱਥੇ ਫਿਰ ਦੁਹਾਈ ਪਾਈ ਔਰ ਕੰਟੈਂਪਟ ਦਾ ਕੇਸ ਜਿਹੜਾ ਸੀ ਉਹ ਪਾਇਆ ਗਿਆ। ਕੰਟੈਂਪਟ ਪਾਉਣ ਦੇ ਬਾਵਜੂਦ ਡੇਰਾ ਰਾਧਾ ਸਵਾਮੀਆਂ ਵੱਲੋਂ ਕੋਈ ਪਰਵਾਹ ਨਹੀਂ ਕੀਤੀ ਗਈ। ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ SDM Bholath, SDM ਬਾਬਾ ਬਕਾਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਇਹਨਾਂ ਬੇਸ਼ਰਮ ਅਧਿਕਾਰੀਆਂ ਨੇ ਹਾਈ ਕੋਰਟ ਦੇ ਵਿੱਚ ਕੰਟੈਂਪਟ ਦੇ ਕੇਸ ਦੇ ਵਿੱਚ ਜਾ ਕੇ ਜਵਾਬ ਦਿੱਤਾ ਕਿ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ। ਸੋ ਇਹ ਗਲਤ ਰਿਪੋਰਟ ਦੇਣ ਤੇ ਇਸੇ ਤਰ੍ਹਾਂ ਪੰਚਾਇਤਾਂ ਦੀਆਂ ਜ਼ਮੀਨਾਂ, ਪਿੰਡ ਵੜੈਚ ਦੀ ਜਿਹੜੀ ਜ਼ਮੀਨ ਹੈ 80 ਏਕੜ, ਉਹਦਾ ਕੇਸ, 45 ਏਕੜ ਦਾ ਜਿਹੜਾ ਸੀ ਉਹ ਫਰਜ਼ੀ ਤਬਾਦਲਾ, 31 ਕਨਾਲ 2 ਮਰਲੇ ਪਿੰਡ ਜੋਧਿਆਂ ਦੀ ਰਜਿਸਟਰੀ ਕਰਾਈ ਅਤੇ ਇਸੇ ਤਰ੍ਹਾਂ ਹੋਰ ਜਿਹੜਾ ਬਹੁਤ ਕੁਝ ਹੋ ਰਿਹਾ, ਉਹਦੇ ਸੰਬੰਧ ਵਿੱਚ ਅਸੀਂ ਅੱਜ ADC Amritsar ਨੂੰ ਮੰਗ ਪੱਤਰ ਦੇ ਕੇ ਤੇ ਇਹ ਮੰਗ ਕੀਤੀ ਹੈ ਕਿ ਜੇਕਰ ਤੁਸੀਂ 5 ਦਿਨਾਂ ਦੇ ਅੰਦਰ ਅੰਦਰ ਇਹ ਰਿਪੋਰਟ ਜਿਹੜੀ ਆ 18 ਤਰੀਕ ਹੈ ਕੋਰਟ ਦੇ ਵਿੱਚ, ਉਦੋਂ ਤੱਕ ਮਾਨਯੋਗ ਹਾਈ ਕੋਰਟ ਨੂੰ ਸਹੀ ਰਿਪੋਰਟ ਨਾ ਦਿੱਤੀ, ਜੋ ਡੇਰੇ ਵੱਲੋਂ ਦਰਿਆ ਬਿਆਸ ਦੇ ਵਿੱਚ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਅਤੇ ਬਾਕੀ ਜੋ ਪੰਚਾਇਤਾਂ ਦੀਆਂ ਜ਼ਮੀਨਾਂ ਜਿਹੜੀਆਂ ਸਾਂਭੀਆਂ ਜਾਂਦੀਆਂ, ਜੇਕਰ ਤੁਸੀਂ ਰਿਪੋਰਟ ਨਾ ਕੀਤੀ ਤੇ ਫਿਰ ਅਸੀਂ ਦਰਿਆ ਆ, ਧਿਆਨ ਨਾਲ ਸੁਣਨ ਸਾਰੇ ਪੰਜਾਬ, ਭਾਰਤ ਤੇ ਬਾਹਰਲੇ ਦੇਸ਼, ਉਹ ਸੁਣ ਲਿਓ। ਫਿਰ ਸਾਨੂੰ ਜਦੋਂ ਅਸੀਂ ਕਿਤੇ ਜਾ ਕੇ ਆਪਣਾ ਕੋਈ ਐਕਸ਼ਨ ਕਰਦੇ ਹਾਂ ਤੇ ਸਾਨੂੰ ਕਹਿੰਦੇ ਆ ਵੀ ਇਹ ਵਿਹਲੇ ਆ। ਭਗਵੰਤ ਮਾਨ, ਕੰਨ ਖੋਲ ਕੇ ਸੁਣ ਲਾ, ਜੇਕਰ 5 ਦਿਨਾਂ 'ਚ ਤੇਰੇ DC Amritsar ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਸਹੀ ਰਿਪੋਰਟ ਨਾ ਦਿੱਤੀ ਤੇ ਫਿਰ ਅਸੀਂ ਬਿਆਸ ਪੁਲ, ਜੋ ਕਿ ਮੇਨ ਜਲੰਧਰ ਅੰਮ੍ਰਿਤਸਰ ਹਾਈਵੇ ਰੋਡ ਹੈ, ਇਹ ਅੰਮ੍ਰਿਤਸਰ ਦਾ ਉਰਲਾ ਪਾਸਾ ਜਿਹੜਾ, ਪਰਲਾ ਪਾਸਾ ਕਪੂਰਥਲੇ 'ਚ ਆ, ਉਰਲਾ ਅੰਮ੍ਰਿਤਸਰ 'ਚ ਆ। ਇਸ ਪੁਲ ਦੇ ਉੱਤੇ ਅਸੀਂ ਜਾ ਕੇ ਤੇ ਇਸ ਰੋਡ ਨੂੰ ਜਾਮ ਕਰਾਂਗੇ ਔਰ ਉਹ ਜਾਮ ਕਰਨ ਦੇ ਜਿਹੜੇ ਦੋਸ਼ੀ ਆ, ਉਹ ਪ੍ਰਸ਼ਾਸਨ ਅੰਮ੍ਰਿਤਸਰ ਤੇ ਪੰਜਾਬ ਸਰਕਾਰ ਹੋਏਗੀ। ਉਸ ਸਮੇਂ ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ, ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਤੇ ਸਰਕਾਰ ਦੀ ਹੈ ਔਰ ਜੇ ਉੱਥੇ ਕੋਈ ਮਾੜੀ ਘਟਨਾ ਵਾਪਰੀ ਤੇ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਹੈ, ਕਿਉਂਕਿ ਜਿਹੜੇ ਡੇਰੇ ਦੇ ਤਲੇ ਚੱਟ ਬਣ ਕੇ ਅਫਸਰ ਗਲਤ ਰਿਪੋਰਟਾਂ ਦੇ ਰਹੇ ਨੇ ਹਾਈ ਕੋਰਟ ਦੇ ਵਿੱਚ, ਲੋਕਾਂ ਦਾ ਖੂਨ ਪੀ ਰਹੇ ਨੇ, ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਕਬਜ਼ੇ, ਦਰਿਆਵਾਂ ਦੇ ਕੁਦਰਤੀ ਵਹਾਅ ਬਦਲੇ ਜਾ ਰਹੇ ਨੇ ਔਰ ਗਲਤ ਰਜਿਸਟਰੀਆਂ ਕਰਾਈਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਤੇ ਮੇਰੇ ਤੇ ਦਬਾਅ ਜਿਹੜਾ ਉਹ ਪਾਇਆ ਜਾ ਰਿਹਾ। ਤੇ ਅਸੀਂ ਅੱਜ ਜਿਸ ਤਰ੍ਹਾਂ ਕਿ ਪਹਿਲਾਂ 2 ਤਰੀਕ ਨੂੰ ਵੀ ਅਸੀਂ ਜਿਹੜਾ ਪਿੰਡ ਵੜੈਚ ਦੇ ਵਿੱਚ ਮੀਟਿੰਗ ਕਰ ਚੁੱਕੇ ਹਾਂ, 10 ਤਰੀਕ ਨੂੰ ਅਸੀਂ ਜਿਹੜੀ ਆ ਉਹ ਮੰਡ ਬਟਾਲਾ ਪਿੰਡ ਦੇ ਵਿੱਚ ਬਹੁਤ ਵੱਡੀ ਮੀਟਿੰਗ ਕਰ ਚੁੱਕੇ ਹਾਂ ਅਤੇ ਤਹਿਸੀਲਦਾਰ ਉਦਣ ਵਰ੍ਹਦੇ ਮੀਂਹ ਦੇ ਵਿੱਚ ਉੱਥੇ ਆਇਆ ਸੀ ਮੌਕੇ ਦੇ ਉੱਤੇ ਮੰਡ ਬਟਾਲਾ ਦੇ, ਉਹਨੂੰ ਸਾਰਾ ਮੌਕਾ ਵਿਖਾਇਆ। ਸੋ ਜੇਕਰ ਇਹ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਹ ਜਿਸ ਤਰ੍ਹਾਂ ਡੇਰੇ ਦੇ ਝਾੜੂ ਬਰਦਾਰ ਬਣ ਕੇ, ਡੇਰੇ ਦੇ ਤਲੇ ਚੱਟ ਬਣ ਕੇ ਅਫਸਰ ਤੇ ਮੰਤਰੀ ਇਹ ਸਾਰੇ ਡੇਰੇ ਨੂੰ ਉਤਸ਼ਾਹਤ ਕਰ ਰਹੇ ਨੇ ਤੇ ਸਾਡੇ ਤੇ ਦਬਾਅ ਪਾ ਰਹੇ ਨੇ, ਤੇ ਜੇ ਕੋਈ ਮਾੜੀ ਘਟਨਾ ਵਾਪਰੀ ਤੇ ਫਿਰ ਉਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਏਗੀ ਅਤੇ ਲੋਕਾਂ ਨੂੰ ਆਉਣ ਵਾਲੀ ਕੋਈ ਪਰੇਸ਼ਾਨੀ ਆਉਂਦੀ ਆ, ਜੇ ਰਸਤਾ ਰੁਕਦਾ ਤਾਂ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ ਹੋਵੇਗੀ, ਕਿਉਂਕਿ ਅਸੀਂ ਇਹਨਾਂ ਨੂੰ ਤਰਲੇ ਲੈ ਰਹੇ ਹਾਂ 2010 ਤੋਂ ਲੈ ਕੇ ਲਗਾਤਾਰ, ਅੱਜ ਤੱਕ ਸਾਡੀ ਸੁਣਵਾਈ ਨਹੀਂ ਤੇ ਹਾਈ ਕੋਰਟ ਦੇ ਆਰਡਰਾਂ ਦੀ ਵੀ ਨਹੀਂ ਪਰਵਾਹ ਨਹੀਂ ਕਰਦੇ। ਜਿਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਅਤੇ ਪੂਰੇ ਭਾਰਤੀ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਆਪਣੇ ਇਹ ਸਾਡੀ ਜਿਹੜੀ ਬੇਨਤੀ ਹੈ ਇਹਨੂੰ ਪ੍ਰਵਾਨ ਕਰਨ, ਇਹ ਸਰਕਾਰ ਤੇ ਤੇ ਪ੍ਰਸ਼ਾਸਨ ਤੇ ਦਬਾਅ ਪਾਉਣ ਕਿ ਜਿਹੜੀਆਂ ਰਿਪੋਰਟਾਂ ਨੇ ਸਹੀ ਦਿੱਤੀਆਂ ਜਾਣ, ਤੇ ਜੇ ਨਹੀਂ ਤੇ ਜੇ ਰਸਤਾ ਰੁਕਦਾ, ਅਸੀਂ ਤਰੀਕ ਨਹੀਂ ਦੱਸਣੀ ਕਿ ਅਸੀਂ ਰਸਤਾ ਕਦੋਂ ਰੋਕਣਾ, ਇਹ ਵੀ ਦੱਸ ਦਈਏ। ਸਾਡਾ ਜਦੋਂ ਵੀ ਟਾਈਮ ਲੱਗਿਆ ਅਸੀਂ ਵੇਖਣਾ ਕਿ ਕਿਹੜੇ ਟਾਈਮ ਦੇ ਉੱਤੇ ਜਾ ਕੇ, ਪਤਾ ਉਦੋਂ ਹੀ ਲੱਗੂ ਜਦੋਂ ਅਸੀਂ ਉੱਥੇ ਜਾ ਕੇ ਪੁਲ ਦੇ ਵਿੱਚ ਜਦੋਂ ਆਪਣੇ ਵਹੀਕਲ ਖੜੇ ਕਰਤੇ, ਜਾਮ ਲਾਤਾ ਤੇ ਫਿਰ ਪਤਾ ਲੱਗਣਾ, ਉਸ ਤਰ੍ਹਾਂ ਪਤਾ ਨਹੀਂ ਲੱਗਣਾ। ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।